ਘਰ ਦੇ ਵਿੱਚ ਬੱਚੇ ਦਾ ਜਨਮ ਦਿਨ ਤੇ ਇਸੇ ਦਰਮਿਆਨ ਘਰੋਂ ਨਿਕਲਿਆ ਪਿਤਾ, ਜੋ ਕਿ ਵੇਖੋ ਕਿਹੜੇ ਹਾਲਾਤਾਂ ਦੇ ਵਿੱਚ ਉਸ ਦੀ ਦੇਹ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੱਸ ਦਈਏ ਕਿ ਜਿੱਥੇ ਇਸ ਮਹਿਲਾ ਦਾ ਇਹ ਕਹਿਣਾ ਹੈ ਕਿ ਪੈਸਿਆਂ ਦੇ ਲੈਣ ਦੇਣ ਦੇ ਚੱਲਦਿਆਂ ਇਸ ਦੇ ਪਤੀ ਨੂੰ ਕਈ ਵਾਰ ਧਮਕੀਆਂ ਮਿਲ ਚੁੱਕੀਆਂ ਨੇ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਸਾਨੂੰ ਨਹੀਂ ਪਤਾ ਕਿ ਆਖਰ ਇਹ ਕਿਸ ਦੇ ਵੱਲੋਂ ਕੀਤਾ ਗਿਆ। ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਪਰਿਵਾਰ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਉਨਤਾਲੀ ਸਾਲਾ ਇਸ ਵਿਅਕਤੀ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਹੁੰਦੀ ਹੈ। ਫਿਲਹਾਲ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਬੱਚੇ ਦਾ ਜਨਮਦਿਨ ਸੀ ਤੇ ਇਸੇ ਦਰਮਿਆਨ ਸਵੇਰੋਂ ਨਿਕਲਿਆ ਇਹ ਪਿਤਾ ਜਿਹੜਾ ਇਸ ਨੇ ਸ਼ਾਮੀ ਘਰ ਵਾਪਸ ਆਣਾ ਸੀ, ਘਰੇ ਰਿਸ਼ਤੇਦਾਰ ਆਏ ਹੋਏ ਸਨ, ਪਰ ਜਦੋਂ ਰਾਤ ਤੱਕ ਇਹ ਸ਼ਖਸ ਘਰ ਵਾਪਸ ਨਹੀਂ ਆਇਆ ਤਾਂ ਪਰਿਵਾਰ ਦੇ ਵੱਲੋਂ ਲੱਭਣਾ ਸ਼ੁਰੂ ਕੀਤਾ ਜਾਂਦਾ ਹੈ ਤੇ ਸਵੇਰੇ ਖੇਤਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਟਾਲਾ ਦੇ ਪੁਲਿਸ ਲਾਈਨ ਰੋਡ ਤੇ ਫਾਟਕਾ ਦੇ ਨੇੜੇ ਇੱਕ ਪਲਾਟ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ।
ਭੈਣ ਜੀ, ਕੀ ਨਾਮ ਤੁਹਾਡਾ?
ਉਹ ਕਹਿੰਦਾ
ਮੇਰਾ ਨਾਮ ਮਮਤਾ ਭਾਜੀ, ਮੇਰੇ ਹਸਬੈਂਡ ਦਾ ਨਾਮ ਵਰਿੰਦਰਪਾਲ ਸਿੰਘ ਜੀ। ਉਹ ਹਾਂਜੀ ਭਾਜੀ, ਕੱਲ੍ਹ ਘਰੋਂ ਗਏ ਆ ਸਵੇਰੇ ਨੌ ਵਜੇ, ਨਹਾ ਧੋ ਕੇ ਚਾਹ ਪੀ ਕੇ ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ, ਗੋਲੀ ਲੈਣ ਜਾਂਦੇ ਸੀ ਨਸ਼ਾ ਛਡਾਉਣ ਵਾਲੀ।
ਕੀ ਘਟਨਾ ਹੋਈ ਇੱਥੇ ਅੱਜ?
ਮੁੜ ਕੇ ਸਵੇਰ ਦੇ ਗਏ, ਘਰੋਂ ਆਏ ਨਹੀਂ। ਬੱਚਿਆਂ ਦਾ ਜਨਮ ਦਿਨ ਹੀ, ਸਗੋਂ ਉਡੀਕਦੇ ਰਹੇ ਸਾਰਾ ਦਿਨ। ਇੱਕ ਦੋ ਜਾਣੇ ਆਉਂਦੇ ਸੀ ਘਰ ਪੈਸੇ ਮੰਗਣ ਵੀ ਸਾਡੇ ਕੋਲ ਪੈਸੇ ਲੈਣੇ ਆ। ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਇੱਕ ਮੁੰਡਾ ਮੈਨੂੰ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ, ਮੈਂ ਤੈਨੂੰ ਜਾਨੋਂ ਮਾਰ ਦੇਣਾ। ਪਰ ਸਾਨੂੰ ਨੀ ਹੁਣ ਭਾਜੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ, ਕਿਸੇ ਦਾ ਨਾਂ ਨਹੀਂ ਲਾ ਸਕਦੇ।
ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਕੀ ਕੰਮ ਕਰਦੇ ਸੀ?
ਕੀ ਹਾਲਾਤ ਸੀ ਉਹਨਾਂ ਦੇ, ਕਿੱਦਾਂ ਦੇ ਹਾਲਾਤ ਸੀ?
ਹਾਂਜੀ, ਘਰੋਂ ਭਾਜੀ ਜਦੋਂ ਗਏ ਬਿਲਕੁਲ ਸਹੀ ਗਏ ਆ, ਹੁਣ ਤਾਂ ਫੈਕਟਰੀ ਵੀ ਲੱਗੇ ਸੀ ਕਿਤੇ ਕੰਮ ਤੇ।
ਹਾਂਜੀ।
ਕੀ ਕੰਮ ਆਪਣਾ ਕੀ- ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਸ਼ੇਪਰ ਦਾ ਕੰਮ ਕਰ, ਦਸ ਕੁ ਦਿਨ ਹੀ ਹੋਏ ਹਾਲੇ ਫੈਕਟਰੀ ਤੇ ਜਾਂਦਿਆਂ ਨੂੰ।
ਕਿੱਦਾਂ ਮੌਤ ਹੋਈ ਪਤਾ ਲੱਗਾ ਕੁਛ?
ਤੁਹਾਨੂੰ
ਪਤਾ ਨਹੀਂ ਲੱਗਾ ਭਾਜੀ।
ਤੁਸੀਂ ਦੇਖੇ ਡੈਡ ਬੋਡੀ ਵੇਖੇ ਨਹੀਂ ਤੁਸੀਂ?
ਆ ਹੁਣ ਸਵੇਰੇ, ਹਾਂਜੀ, ਸਵੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ, ਉਹਨਾਂ ਕੋਲ ਪਤਾ ਲੱਗਾ ਕਿ ਲਾਸ਼ ਪਈ ਆ, ਆਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਵਾ।
ਕਿਸ ਹਾਲਤ 'ਚ ਲਾਸ਼ ਤੁਸੀਂ ਵੇਖੀ ਹੈ ਪਈ ਦੀ? ਕਿਸ ਹਾਲਤ 'ਚ ਲਾਸ਼ ਸੀ?
ਭਾਜੀ ਉਹ ਹੱਥ ਪੈਰ ਵੀ ਜਿੱਦਾਂ ਵੱਢੇ ਹੁੰਦੇ ਆ ਤੇ ਮੂੰਹ ਚੋਂ ਖੂਨ ਨਿਕਲਣ ਡਿਆ ਸੀ। ਪਤਾ ਨਹੀਂ ਹੁਣ ਰੱਬ ਜਾਣੇ ਕਿਸ ਤਰ੍ਹਾਂ ਕਿਸੇ ਨੇ ਮਾਰਿਆ ਕੀ ਨਹੀਂ।
ਰਾਤ ਘਰ ਆਈ ਸੀ?
ਨਹੀਂ, ਰਾਤ ਨਹੀਂ ਘਰ ਆਏ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਮੈਂ ਇਕੱਲੀ, ਮੇਰੇ ਦੋ ਬੱਚੇ, ਬੇਟੀ ਤੇ ਬੇਟਾ, ਤੇ ਆਪਾਂ ਚਾਰੋਂ ਹੀ ਬਸ। ਮੰਮੀ ਡੈਡੀ ਡੈਥ ਹੋ ਗਈ ਪਹਿਲਾਂ ਹੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਅਠੱਤੀ ਸਾਲ ਉਮਰ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਮਤਲਬ ਮਤਲਬ ਇੱਕ ਏਡੀ ਉਮਰ ਵੀ ਨਹੀਂ ਹੈਗੀ ਵੀ
ਹਾਂਜੀ, ਮੈਂ ਇਹੀ ਚਾਹੁੰਦੀ ਕਿ ਇਹਨਾਂ ਕਾਰਵਾਈ ਕੀਤੀ ਜਾਏ, ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ, ਕਿੰਨੇ ਮਾਰਿਆ, ਕਿਸ ਤਰ੍ਹਾਂ, ਬਸ ਹੈ ਹੀ।
ਇਹਨਾਂ ਦੇ ਮੈਂ ਜਿਹੜੇ ਯਾਰ ਦੋਸਤ ਆ, ਕਿ- ਕਿੱਦਾਂ ਦੇ ਇਹਨਾਂ ਦੇ ਨਾਲ ਦੇ ਨੇ?
ਭਾਜੀ ਮੈਂ ਹੁਣ ਬਾਹਰ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਸੀ, ਮੈਂ ਸਾਰਿਆਂ ਨੂੰ ਪਹਿਚਾਣਦੀ ਨਹੀਂ।
ਤੁਹਾਡਾ ਘਰ ਕਿੱਥੇ?
ਵੀ ਨਸ਼ਾ ਛੁਡਾਊ ਕੇਂਦਰ 'ਚ ਵੀ ਰਹੇ ਨੇ?
ਹਾਂਜੀ, ਤਿੰਨ ਮਹੀਨੇ ਉੱਥੇ ਵੀ ਰਹੇ ਨਸ਼ਾ ਛੁਡਾਊ ਕੇਂਦਰ 'ਚ।
ਕਿੰਨੀ ਦੇਰ ਰਹੇ ਨੇ ਨਸ਼ਾ ਛੁਡਾਊ? ਅੱਛਾ, ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗ ਗਏ ਸੀ?
ਹਾਂਜੀ ਹਾਂਜੀ,
ਤੁਹਾਡੀ ਰਿਹਾਇਸ਼ ਕਿੱਥੇ ਹੈ?
ਪ੍ਰੇਮ ਨਗਰ ਜੀ। ਪਹਿਲਾਂ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ, ਉੱਥੋਂ ਮਕਾਨ ਵੇਚ ਕੇ ਪ੍ਰੇਮ ਨਗਰ ਆਏ ਆ। ਢਾਈ ਤਿੰਨ ਮਹੀਨੇ ਹੋਏ ਇੱਧਰ ਆਇਆਂ ਨੂੰ।
ਕਿਸੇ।
ਸਰ, ਇੱਥੇ ਡੈੱਡ ਬੋਡੀ ਮਿਲੀ ਹੈ, ਪਹੁੰਚੀ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ, ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਅ, ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ। ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਵੀਰੂ ਹੈ, ਵਾਈਫ ਇਹਦੇ ਆ ਗਏ ਨੇ। ਦੱਸਦੇ ਪਏ ਕਿ ਕੱਲ੍ਹ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ, ਅਹ, ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਅ, ਸਾਡੇ ਦੱਸਣ ਵੱਲੋਂ।
ਸਰ, ਕਿੱਥੋਂ ਦੀ, ਕਿੰਨੀ ਕੁ ਉਮਰ ਲੱਗਦੀ?
ਅ, ਇਹ ਕਰੀਬ ਉਨਤਾਲੀ ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ। ਤੇ ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਅ, ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਵੇ, ਮੈਨੂੰ ਦੋ ਚਾਰ ਦਸ ਬਾਰਾਂ ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨੋਰਮਲ ਸਰਕਮਸਟੈਂਸਿਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ।
ਕੀ ਲੱਗਦਾ ਸਰ, ਮੁੱਢਲੀ ਜਾਂਚ?